ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਇੱਕ ਗਲਤਫਹਿਮੀ ਦੂਰ ਕਰਨ ਜਾ ਰਹੇ ਹਾਂ ਸਟੂਡੈਂਟਸ ਦੀ। ਕੁਝ ਸਟੂਡੈਂਟ ਨੂੰ ਵਹਿਮ ਹੈ ਵੀ ਗ੍ਰੇਸ ਕਦੋਂ ਮਿਲਦੀ ਹੈ, ਠੀਕ ਹੈ। ਉਹਨਾਂ ਨੂੰ ਐਂ ਲੱਗਦਾ ਹੈ ਵੀ ਜੇਕਰ ਤੁਹਾਡੇ 80 ਨੰਬਰ ਆ ਗਏ ਤਾਂ 2 ਨੰਬਰ ਦੀ ਗ੍ਰੇਸ ਦੇ ਕੇ ਤੁਹਾਨੂੰ ਪਾਸ ਕਰ ਦੇਣਗੇ। ਜਿਵੇਂ ਕਿ ਹੈ ETT ਜਾਂ ਕੋਈ ਵੀ ਐਗਜ਼ਾਮ ਹੁੰਦਾ ਜਿਹਦੇ ਵਿੱਚ ਮੰਨ ਲਓ ਜੇ 2 ਨੰਬਰ ਘੱਟ ਹੈ, 3 ਨੰਬਰ ਘੱਟ ਹੈ, ਗ੍ਰੇਸ ਦੇ ਕੇ ਪਾਸ ਹੋ ਜਾਂਦੇ ਆ, ਠੀਕ ਹੈ। ਤਾਂ ਇਸ ਗਲਤਫਹਿਮੀ ਨੂੰ ਦੂਰ ਕਰਦੇ ਹਾਂ ਕਿਉਂਕਿ ਜਾਣਕਾਰੀ ਦੇਣਾ ਜ਼ਰੂਰੀ ਹੈ। ਹੁਣ ਕੁਝ ਸਟੂਡੈਂਟ ਕਹਿਣਗੇ ਵਿਊ ਦੇ ਚੱਕਰ 'ਚ ਵੀਡੀਓ ਬਣ ਰਹੀ ਆ। ਤੁਸੀਂ ਮੰਨ ਸਕਦੇ ਹੋ ਵਿਊ ਦੇ ਚੱਕਰ 'ਚ ਵੀਡੀਓ ਬਣਦੀ ਹੈ, ਮੈਨੂੰ ਕਿਹੜਾ ਲੱਖਾਂ ਰੁਪਏ ਦੀ ਕਮਾਈ ਹੁੰਦੀ ਹੈ। ਬਟ ਜਿਹੜੇ ਸਟੂਡੈਂਟ ਸਾਡੇ ਤੋਂ ਆਸ ਉਮੀਦ ਲਗਾ ਕੇ ਬੈਠੇ ਹੁੰਦੇ ਵੀ ਜਾਣਕਾਰੀ ਦੇਣਗੇ, ਉਹਨਾਂ ਲਈ ਅਸੀਂ ਵੀਡੀਓ ਬਣਾਉਣੇ ਆ। ਤਾਂ ਜਿਹੜੇ ਨੂੰ ਲੱਗਦਾ ਵੀ ਇਹ ਵਿਊ ਦੇ ਚੱਕਰ 'ਚ ਹੁੰਦੀ ਆ, ਪਲੀਜ਼ ਕਿਰਪਾ ਕਰਕੇ ਸਾਡੀ ਵੀਡੀਓ ਤੋਂ ਦੂਰ ਰਿਹਾ ਕਰੋ, ਓਕੇ। ਸਾਡਾ ਕੰਮ ਜਾਣਕਾਰੀ ਪ੍ਰੋਵਾਈਡ ਕਰਵਾਉਣਾ, ਚਾਹੇ ਤੁਸੀਂ ਕੁਝ ਵੀ ਕਹੋ, ਨੋ ਪ੍ਰੋਬਲਮ, ਓਕੇ। ਸੋ ਅਸੀਂ ਜਾਣਕਾਰੀ ਪ੍ਰੋਵਾਈਡ ਜ਼ਰੂਰ ਕਰਵਾਵਾਂਗੇ, ਓਕੇ। ਸੋ ਪਹਿਲਾਂ ਮੈਂ ਸੋਚਿਆ ਸੀ ਵੀਡੀਓ ਨਹੀਂ ਬਣਾਉਣੀ, ਫਿਰ ਮੈਂ ਸੋਚਿਆ ਵੀ ਆਪਾਂ ਇੱਕ ਸਟੂਡੈਂਟ ਦੋ ਸਟੂਡੈਂਟ ਦੇ ਬਦਲੇ ਬਾਕੀਆਂ ਨੂੰ ਕਿਉਂ ਨੁਕਸਾਨ ਕਰੀਏ, ਓਕੇ। ਸੋ ਗ੍ਰੇਸ ਕਦੋਂ ਮਿਲਦੀ ਆ? ਹੁਣ ਬਾਹਲੇ ਸਟੂਡੈਂਟ ਨੂੰ ਇਹ ਡਾਊਟ ਹੁੰਦਾ ਵੀ ਜਿਹੜੀ ਗ੍ਰੇਸ ਹੈ ਨਾ ਉਦੋਂ ਮਿਲਦੀ ਹੈ ਜਦੋਂ ਆਪਣੇ ਇੱਕ ਦੋ ਨੰਬਰ ਘੱਟ ਹੋਣ। ਨਹੀਂ, ਇਹੋ ਜਿਹਾ ਕੁਝ ਨਹੀਂ ਹੁੰਦਾ। ਗ੍ਰੇਸ ਉਦੋਂ ਮਿਲਦੀ ਹੈ ਜਦੋਂ ਕੋਈ ਕੁਐਸਚਨ ਗਲਤ ਹੋਵੇ, ਕੁਝ ਮਿਸਪ੍ਰਿੰਟ ਹੋਵੇ, ਠੀਕ ਹੈ, ਕੁਝ ਇਹੋ ਜਿਹਾ ਚੱਕਰ ਹੋਵੇ, ਜਾਂ ਜਦੋਂ ਆਨਸਰ ਕੀ ਆਏਗੀ। ਆਫੀਸ਼ੀਅਲ ਆਨਸਰ ਕੀ 10 ਦਸੰਬਰ ਤੱਕ ਆਉਣ ਦੀ ਪੂਰੀ ਸੰਭਾਵਨਾ ਹੈ। ਆਫੀਸ਼ੀਅਲ ਆਨਸਰ ਕੀ ਮੰਨ ਲਓ ਆ ਗਈ, ਠੀਕ ਹੈ। ਆਫੀਸ਼ੀਅਲ ਆਨਸਰ ਕੀ ਦੇ ਵਿੱਚ ਆਪਾਂ ਮੰਨ ਲਓ ਇੱਕ ਕੁਐਸਚਨ ਲੈਟ ਕਰ ਲੈਂਦੇ ਹਾਂ, ਇੱਕ ਕੁਐਸਚਨ ਸੀਗਾ ਉਹ, ਉਹਦਾ ਆਨਸਰ A ਦਿੱਤਾ, ਠੀਕ ਹੈ। ਬਟ ਤੁਹਾਡੇ ਕੋਲ ਕੋਈ ਪ੍ਰੂਫ ਹੈਗਾ, ਸੋਲਿਡ ਪ੍ਰੂਫ ਹੈਗਾ ਵੀ ਬੁੱਕ ਦੇ ਵਿੱਚ ਆਪਸ਼ਨ B ਲਿਖਿਆ ਹੋਇਆ, ਠੀਕ ਹੈ। ਆਪਾਂ ਮੰਨ ਲਓ ਸਿੰਪਲ ਜਿਹੀ ਗੱਲ ਇੱਕ ਮੰਨ ਲੈਂਦੇ ਹਾਂ, ਇੱਕ ਮੈਥ ਵਾਲਾ ਕੋਈ ਕੁਐਸਚਨ ਸੀਗਾ, ਉਹਦਾ ਗਲੈਲੀਓ ਆਨਸਰ ਹੈ, ਠੀਕ ਹੈ। ਮੰਨ ਲਓ ਤੇ ਜਿਹੜਾ ਆਨਸਰ ਕੀ ਦੇ ਅਕੋਰਡਿੰਗ ਕੋਈ ਹੋਰ ਆਪਸ਼ਨ ਆ ਗਿਆ, ਠੀਕ ਹੈ। ਉਹਦੇ ਅਕੋਰਡਿੰਗ ਚਲੋ ਆਪਣੇ ਕੋਲ ਪਾਈਥਾਗੋਰਸ ਆ ਗਿਆ, ਠੀਕ ਹੈ। ਆਨਸਰ ਗਲੈਲੀਓ ਆਉਣਾ ਸੀ ਬਟ ਉੱਥੇ ਪਾਈਥਾਗੋਰਸ ਆ ਗਿਆ। ਤੁਹਾਡੇ ਕੋਲ ਸੋਲਿਡ ਪ੍ਰੂਫ ਹੈਗਾ ਵੀ ਬੁੱਕ ਦੇ ਵਿੱਚ ਲਿਖਿਆ ਹੋਇਆ ਹੈ, ਗਲੈਲੀਓ ਨੇ ਕਿਹਾ ਵੀ ਜਿਹੜੀ ਜਿੰਨਾ ਵੀ ਯੂਨੀਵਰਸ ਹੈ ਸਾਰਾ ਮੈਥ ਦੀ ਲੈਂਗੁਏਜ ਵਿੱਚ ਲਿਖਿਆ ਗਿਆ, ਠੀਕ ਹੈ। ਤੁਹਾਡੇ ਕੋਲ ਸੋਲਿਡ ਪ੍ਰੂਫ ਹੈਗਾ। ਤਾਂ ਉਸ ਤੋਂ ਬਾਅਦ ਕੀ ਹੈ, ਜਿਹੜੀ ਪੰਜਾਬ PSTET ਵਾਲੀ ਵੈਬਸਾਈਟ ਹੈ ਉਹਦੇ ਉੱਪਰ ਕੀ ਹੈ, ਆਬਜੈਕਸ਼ਨ ਤੁਸੀਂ ਲਗਾਓਗੇ, ਠੀਕ ਹੈ। ਆਬਜੈਕਸ਼ਨ ਤੁਸੀਂ ਲਗਾਓਗੇ, ਠੀਕ ਹੈ। ਉਸ ਤੋਂ ਬਾਅਦ ਜਿਹੜੀ ਕਮੇਟੀ ਬਣੇਗੀ, ਜੇ ਉਹ ਕਮੇਟੀ ਨੂੰ ਲੱਗਾ ਵੀ ਤੁਹਾਡਾ ਆਨਸਰ, ਤੁਹਾਡੇ ਕੋਲ ਜਿਹੜਾ ਪ੍ਰੂਫ ਦਿੱਤਾ ਤੁਸੀਂ ਉਹ ਬਿਲਕੁਲ ਸੋਲਿਡ ਹੈ, ਬਿਲਕੁਲ ਸਹੀ ਹੈ, ਤਾਂ ਉਸ ਦੇ ਬੀਹਾਫ ਤੇ ਫਿਰ ਗ੍ਰੇਸ ਦਿੱਤੀ ਜਾਂਦੀ ਹੈ। ਇਹ ਨਾ ਸੋਚਿਓ ਵੀ ਇੱਕ ਦੋ ਨੰਬਰ ਘੱਟ ਹੈ ਤਾਂ ਗ੍ਰੇਸ ਮਿਲ ਕੇ ਪਾਸ ਹੋ ਜੂਗੀ। ਗ੍ਰੇਸ ਉਦੋਂ ਮਿਲਦਾ ਜਦੋਂ ਤੁਹਾਡੇ ਕੋਲ ਕੋਈ ਸੋਲਿਡ ਪ੍ਰੂਫ ਹੈ, ਜਿਹੜੀ ਆਨਸਰ ਕੀ ਦੇ ਵਿੱਚ ਕੋਈ ਆਨਸਰ ਦਿੱਤਾ ਉਹ ਤੁਹਾਨੂੰ ਲੱਗਦਾ ਗਲਤ ਹੈ, ਠੀਕ ਹੈ। ਜਿਹੜੀ ਆਫੀਸ਼ੀਅਲ ਆਨਸਰ ਕੀ ਆਈ ਹੈ ਉਹਦੇ ਅਕੋਰਡਿੰਗ ਤੁਹਾਨੂੰ ਲੱਗਦਾ ਆਨਸਰ ਗਲਤ ਹੈ, ਤੁਸੀਂ ਕਿਸੇ ਬੁੱਕ ਦੇ ਵਿੱਚ ਪੜ੍ਹਿਆ, ਤਾਂ ਤੁਸੀਂ ਉਸ ਚੀਜ਼ ਨੂੰ ਟੈਗ ਕਰਕੇ ਨਾਲ ਫੋਟੋ ਵਗੈਰਾ ਪੋਸਟ ਕਰਨੀ ਪਏਗੀ ਤੁਹਾਨੂੰ ਆਬਜੈਕਸ਼ਨ ਲਗਾ ਕੇ। ਉਸ ਤੋਂ ਬਾਅਦ ਕਮੇਟੀ ਵਗੈਰਾ ਡਿਸਾਈਡ ਕਰਦੀ ਹੈ ਗ੍ਰੇਸ ਦਿੱਤੀ ਜਾਵੇਗੀ ਜਾਂ ਨਹੀਂ ਦਿੱਤੀ ਜਾਵੇਗੀ, ਠੀਕ ਹੈ। ਤਾਂ ਇਸ ਗੱਲ ਦੇ ਉੱਪਰ ਤੁਸੀਂ ਜ਼ਰੂਰ ਧਿਆਨ ਦੇ ਦਿਓ, ਓਕੇ। ਵੈਸੇ ਮੈਂ ਇੱਕ ਵੀਡੀਓ ਦੇਖੀ ਸੀ ਅੱਜ ਜਿਹਦੇ ਵਿੱਚ EVS ਦੇ ਤਿੰਨ ਕੁਐਸਚਨਾਂ ਦੇ ਬਾਰੇ ਉਹ ਪਰਸਨ ਕਹਿ ਰਿਹਾ ਸੀਗਾ ਵੀ ਇਹਨਾਂ ਉੱਪਰ ਗ੍ਰੇਸ ਦਿੱਤੀ ਜਾਊਗੀ, ਠੀਕ ਹੈ। ਉਹਨੇ ਤਿੰਨ ਪ੍ਰੂਫ ਦਿੱਤੇ ਸੀਗੇ ਕਲਾਸ 8ਵੀਂ ਵਾਤਾਵਰਨ ਸਿੱਖਿਆ ਦੇ ਵਿੱਚੋਂ। ਉਹਨੇ EVS ਦੇ ਤਿੰਨ ਕੁਐਸਚਨਾਂ ਦੇ ਪ੍ਰੂਫ ਦਿੱਤੇ ਸੀਗੇ ਵੀ ਇਹ ਵਾਲੀ ਵੀਡੀਓ ਦੇ ਵਿੱਚ ਵੀ ਤਿੰਨ ਕੁਐਸਚਨ ਹੈ ਜਿਨ੍ਹਾਂ ਦੇ ਆਪਾਂ ਨੂੰ ਗ੍ਰੇਸ ਮਿਲ ਸਕਦੀ ਹੈ। ਉਹਨੇ ਸੋਲਿਡ ਪ੍ਰੂਫ ਦਿੱਤਾ ਸੀਗਾ, ਮੈਂ ਆਪ ਉਹ ਵੀਡੀਓ ਦੇਖੀ ਹੈ, ਠੀਕ ਹੈ। ਮੈਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਉਹ ਵੀਡੀਓ ਦਾ ਲਿੰਕ ਪਾ ਦੂੰਗਾ, ਤੁਸੀਂ ਉਹ ਦੇਖ ਸਕਦੇ ਹੋ ਕਿਹੜੇ ਕਿਹੜੇ ਕੁਐਸਚਨ ਦੇ ਉੱਪਰ ਤੁਹਾਨੂੰ ਲੱਗਦਾ ਗ੍ਰੇਸ ਮਿਲ ਸਕਦੀ ਹੈ। ਉਹਨੇ ਤਿੰਨ ਕੁਐਸਚਨ ਦੱਸੇ ਸੀ EVS ਦੇ। ਇੱਕ ਮਾਰੂਥਲੀਕਰਨ, ਇਹੋ ਜਿਹਾ ਕੁਝ ਕੁਐਸਚਨ ਸੀਗਾ, ਮੈਨੂੰ ਯਾਦ ਹੈ, ਓਕੇ। ਤੇ ਇੱਕ ਦੋ ਕੁਐਸਚਨ ਹੋਰ ਸੀਗੇ, ਉਹ ਮੈਨੂੰ ਨਹੀਂ ਯਾਦ, ਠੀਕ ਹੈ। ਮੈਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਉਸ ਕੁਐਸਚਨ, ਉਹ ਸੌਰੀ, ਉਸ ਵੀਡੀਓ ਦਾ ਲਿੰਕ ਜ਼ਰੂਰ ਪੋਸਟ ਕਰੂੰਗਾ, ਤੁਸੀਂ ਉੱਥੋਂ ਦੇਖ ਲਿਓ ਵੀ ਕਿਹੜੇ ਕਿਹੜੇ ਕੁਐਸਚਨ ਦੇ ਉੱਪਰ ਤੁਹਾਨੂੰ ਲੱਗਦਾ ਗ੍ਰੇਸ ਮਿਲ ਸਕਦੀ ਹੈ। ਓਕੇ, ਸੋ ਅਗਲੀ ਵੀਡੀਓ ਦੇ ਵਿੱਚ ਫਿਰ ਕੋਈ ਜਾਣਕਾਰੀ ਤਾਂ ਜ਼ਰੂਰ ਪ੍ਰੋਵਾਈਡ ਕਰਵਾਵਾਂਗੇ। Thank you very much.